ਜੀ ਦਾ ਖਾਲਸਾ ਵੰਡੂ ਚ ਕੀ ਫਤਿਹ RAM REHIM ਜਿਹੜਾ ਕਿ ਚਰਚਿਤ ਨਾਮ ਹੈ ਤੇ ਖਾਸ ਤੌਰ ਦੇ ਉੱਤੇ ਇਸ ਗੱਲ ਦਾ ਵੱਡਾ ਦੋਸ਼ ਹੈ ਕਿ ਗੁਰੂ ਸਾਹਿਬਾਨ ਦਾ ਸਵਾਗ ਰਚਨ ਦਾ ਮੁੱਦਾ ਸਿੱਖਾਂ ਨੂੰ ਚੁਣੌਤੀ ਦੇਣ ਦਾ ਮੁੱਦਾ ਤੇ ਪਿਛਲੇ ਦਿਨੀ ਉਸ ਦੇਰੇ ਦਾ ਇੱਕ ਅਹਿਮ ਆਗੂ ਜਿਹੜਾ ਪ੍ਰਦੀਪ ਗਰੇਰ ਉਹਦੀ ਅਦਾਲਤ ਦੇ ਅੰਦਰ ਇਸ ਗੱਲ ਦੀ ਬਿਆਨਬਾਜ਼ੀ ਕੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਆਦਬੀ ਦੇ ਮਾਮਲੇ ਦੇ ਵਿੱਚ ਆਰਡਰ ਜਿਹੜਾ ਹੁਕਮ ਜਿਹੜਾ ਉਹ ਰਾਮ ਰਹੀਮ ਵੱਲੋਂ ਤੇ ਉਹਦੀ ਜਿਹੜੀ ਮੂਹ ਮੋਲੀ ਹਨੀਕ੍ਰੀਤ ਵੱਲੋਂ ਦਿੱਤਾ ਗਿਆ। ਸੋ ਉਸ ਕਰਕੇ ਅੱਜ ਦੀ ਤਰੀਕ ਤੱਕ ਸਿੱਖਾਂ ਦੇ ਲਈ ਬਹੁਤ ਵੱਡੀ ਇੱਕ ਚੁਣੌਤੀ ਆ ਪਰ ਦੂਸਰੇ ਪਾਸੇ ਜੇ ਦੇਖਿਆ ਜਾਵੇ ਜਿਹੜੀ ਉਸ ਦੇ ਉੱਤੇ ਬਲਾਫਕਾਰ ਦੇ ਤੇ ਕਤਲ ਦੇ ਕੇਸ ਨੇ ਉਹਨਾਂ ਦੇ ਤਹਿਤ ਦੇਸ਼ ਦੀ ਰਾਜ ਦੇ ਉਸ ਨੂੰ ਵੀ 사ਜ਼ਾ ਸੁਣਾਈ ਆ 7.5 ਸਾਲ ਹੋ ਗਏ ਉਹਨੂੰ ਸਜ਼ਾ ਸੁਣਾਈ ਨੂੰ ਜਿਸ ਦਿਨ سزا ਸੁਣਾਈ ਗਈ ਉਸ ਦਿਨ ਬਹੁਤ ਵੱਡਾ ਇੱਕ ਤਣਾਅ ਹੋਇਆ ਲੋਕ ਮਾਰੇ ਗਏ ਲੋਕਾਂ ਦੀ ਪ੍ਰਾਪਰਟੀ ਜਿਹੜੀ ਹੈ ਜਲਾ ਦਿੱਤੀ ਗਈ ਸਰਕਾਰੀ ਪ੍ਰਾਪਰਟੀ ਜਲਾ ਦਿੱਤੀ ਗਈ ਤੇ ਜਿਹੜਾ ਜਿਹੜੇ ਜਿਹੜਾ ਸਾਡਾ ਪ੍ਰੈਸ ਮੀਡੀਆ ਸੀ ਉਹਨਾਂ ਦੀਆਂ ਗੱਡੀਆਂ ਸਾੜ ਦਿੱਤੀਆਂ ਗਈਆਂ ਇਹ ਉਸ ਦਿਨ ਦਾ ਹਸ਼ਿਆ ਤੇ ਤਸਵੀਰ ਸੀ ਸੋ ਅੱਜ ਅਸੀਂ ਦੇਖ ਰਹੇ ਹਾਂ ਕਿ ਸਾਡੇ 7 ਸਾਲ ਦੇ ਸਮੇਂ ਵਿੱਚ 12 ਵਾਰ ਰਾਮ ਰਹੀਮ ਜਿਹੜਾ ਉਹ ਮਹਿਮਾਨ ਬਣ ਕੇ ਹਰਿਆਣਾ ਸਰਕਾਰ ਦਾ ਉਹ ਬਾਹਰ ਆਉਂਦਾ ਜਿੱਥੇ ਉਹਨਾਂ ਦਾ ਜੀ ਕਰਦਾ ਉਹ ਆਉਂਦੇ ਨੇ ਪਿਛਲੇ ਸਮੇਂ 'ਚ ਯੂਪੀ 'ਚ ਬਾਗਪਤਿਪਲੇ ਐਸ ਕੀ ਉਹਨਾਂ ਦਾ ਮਨ ਬਣਿਆ ਕਿ ਉਹਨਾਂ ਨੇ ਹਰਿਆਣਾ ਵਿੱਚ ਆਪਣਾ ਜਿਹੜਾ ਹੈੱਡਕੁਆਰਟਰ ਜਿੱਥੋਂ ਉਹਨਾਂ ਨੂੰ ਜਿਹੜਾ ਲਿਆਂਦਾ ਗਿਆ ਸੀ ਜਿਹੜਾ ਉਹਨਾਂ ਦਾ ਆਪਦਾ ਮੁੱਖ ਸਥਾਨ ਹੈ ਉੱਥੇ ਉਹ ਜਾਣਗੇ ਤੇ ਉੱਥੇ ਉਹ ਅੱਜ ਸਵੇਰੇ 5:30 ਵਜੇ ਸਨਾਰਗਿਆ ਜੇਲ੍ਹ ਦੇ ਵਿੱਚੋਂ ਬਾਹਰ ਖੜਿਆ ਗਿਆ ਤੇ ਅੱਜ ਉੱਥੇ ਪਹੁੰਚ ਗਏ ਜੋ ਉਥੇ ਆ ਕੇ ਉਹ ਆਪਣੇ ਜਿਹੜੇ ਲੋਕਾਂ ਨਾਲ ਗੱਲਾਂ ਗੱਲਬਾਤ ਜਿਹੜੀ ਉਹ ਸਾਂਝੀ ਕਰ ਰਹੇ ਸੋ ਇਹ ਗੱਲ ਮੈਂ ਦੇਖ ਰਿਹਾ ਕਿ ਹਰ ਤੀਜੇ ਚੌਥੇ ਮਹੀਨੇ ਸਿੱਖਾਂ ਦੇ ਜਿਹੜੇ ਅੱਲੇ ਜਖਮ ਹਨ ਉਹ ਚੜਿਆ ਜਾਂਦਾ ਦੱਸਿਆ ਜਾਂਦਾ ਕਿ ਸਿੱਖਾਂ ਵਾਸਤੇ ਜਿਹੜਾ ਕਾਨੂੰਨ ਆ ਵਖਰਾ ਸਿੱਖਾਂ ਦਾ ਦੋਸ਼ੀ ਜਿਹੜਾ ਉਹ ਵਾਰ-ਵਾਰ ਪ੍ਰਬੋਤ ਰਿਹਾ ਹੁੰਦਾ ਪਰ ਜਿਹੜੇ ਸਿੱਖ ਹਨ ਜਿਨ੍ਹਾਂ ਨੇ ਆਪਣੇ ਧਰਮ ਲਈ ਤੇ ਸੰਘਰਸ਼ ਲਈ ਲੜਾਈ ਲੜੀ ਉਹ ਅੱਜ ਆਪਣੀਆਂ ਸਜ਼ਾਵਾਂ ਜਿਹੜੀਆਂ ਦੁੱਗਣੀਆਂ ਤੇ ਢਾਈ ਗੁਣਾ ਭੁਗਤ ਰਹੇ ਨੇ 12-12 ਸਾਲ ਉਹ ਕਫਾਂਸੀ ਚੱਕੀਆਂ ਵਿੱਚ ਬੈਠੇ ਨੇ ਉਹਨਾਂ ਦਾ ਜਿਹੜਾ ਕਿ ਨਿਆਂ ਕੀਤਾ ਜਾਂਦਾ ਪ੍ਰਧਾਨ ਮੰਤਰੀ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਵੀ ਅੱਜ ਤੱਕ ਉਸ ਦੀ ਉਡੀਕ ਬੜੀ ਹੋਈ ਆ ਸੋ ਬਹੁਤ ਵੱਡਾ ਰੋਸ ਆ ਸਿੱਖ ਆਗਾਮ ਦੇ ਅੰਦਰ ਇਹ ਵੀ ਇੱਕ ਇਤਫਾਕ ਹੈ ਜਿਹੜੀ ਕਿ ਪਤਰਾਂ ਪੱਤਰਕਾਰਾਂ ਵੱਲੋਂ ਤੇ ਚਾਲਾਂ ਵੱਲੋਂ ਜਿਹੜੀ ਚਰਚਾ ਕੀਤੀ ਗਈ ਉਹ ਗੱਲ ਸਾਹਮਣੇ ਆਈ ਕਿ 12 ਵਾਰ ਦੀ ਰਿਹਾਈ ਤੋਂ ਦੇ ਵਿੱਚ 9 ਵਾਰ ਫਟਕਨ ਉਹ ਤੋਂ ਬਾਹਰ ਆਉਂਦੇ ਆ ਜਦੋਂ ਜਿਹੜਾ ਆ ਕੀ ਚੋਣਾ ਹੁੰਦੀਆਂ ਨੇ ਸੋ ਇਹ ਬਹੁਤ ਮਾੜੀ ਗੱਲ ਹੈ ਕਿਉਂਕਿ ਜਿਹੜਾ ਸੰਵਧਾਨ ਹੈ ਉਹ ਹਰੇਕ ਨੂੰ ਇੱਕੋ ਜਿਹਾ ਅਧਿਕਾਰ ਵੀ ਦਿੰਦਾ ਤੇ ਉਹਦਾ ਸਨਮਾਨ ਵੀ ਕਰਦਾ ਸੋ ਅੱਜ ਇਹ ਗੱਲ ਸਾਹਮਣੇ ਆਈ ਤੇ ਸਿੱਖਾਂ 'ਚ ਵੱਡਾ ਰੋਸ ਹੈ ਕਿ RAM ਜੀ ਜਿਹੜਾ 12 ਵਾਰ ਪ੍ਰੋਲ ਲੈਂਦਾ ਤੇ ਜਿਹੜੇ ਸਿੱਖ ਨੇ ਉਹਨਾਂ ਨੂੰ ਇੱਕ ਘੰਟੇ ਦੀ ਪ੍ਰੋਲ ਦੇਣ ਲਈ ਵੀ ਬਹੁਤ ਵੱਡੀਆਂ ਅਦਾਲਤਾਂ ਦੇ ਵਿੱਚ ਜੁੱਤੀਆਂ ਖਸਮੋਈਆਂ ਪੈਂਦੀਆਂ ਨੇ ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਮਾੜੀ ਗੱਲ ਆ ਤੋ ਸਿੱਖ ਹਾਵਾਂ ਦੇ ਅੰਦਰ ਇਸ ਗੱਲ ਦਾ ਵੱਡਾ ਰੋਸ ਹੈ ਛੋਣੀ ਕਮੇਟੀ ਨੇ ਕਾਨੂੰਨੀ ਅਦਾਲਤਾਂ ਦਾ ਦਰਵਾਜ਼ਾ ਕਰਕਾਇਆ ਅੱਜ ਵੀ ਅਸੀਂ ਇਸ ਗੱਲ ਦੇ ਲਈ ਵੱਡੇ ਪੱਧਰ ਤੇ ਰੋਸ ਪ੍ਰਗਟ ਕਰਦੇ ਹਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਸਰਕਾਰਾਂ ਵੱਲੋਂ ਇਹ ਸਿੱਖਾਂ ਨਾਲ ਕੀਤਾ ਵਿਤਕਰਾ ਤੇ RAM ji ਉਹਦੀ ਕੀਤੀ ਜਿਹੜੀ ਹੈ ਮਹਿਮਾਨ ਨਵਾਜ਼ੀ ਕਿਸ ਤਰ੍ਹਾਂ ਦਾ ਰੰਗ ਲੈਂਦੀ ਆ ਇਹ ਆਉਣ ਵਾਲੇ ਸਮੇਂ ਦਾ ਜਿਹੜਾ ਇਹ ਜਵਾਬ ਦੇਵੇ RAM ji ਦੀ ਹਾਈ ਨੇ ਵਿੱਚ ਇੱਕ ਹੋਰ ਗੱਲ ਜਿਹੜੀ ਆ ਉਹ ਧਿਆਨ ਦੇਣ ਵਾਲੀ ਆ ਇਹ ਪਿਛਲੇ ਸਮੇਂ ਕਾਂਗਰਸ ਨੇ ਵੀ ਇਸ ਗੱਲ ਦਾ ਮੁੱਦਾ ਚੁੱਕ ਕੇ ਪੰਜਾਬ ਦੇ ਅੰਦਰ ਵੋਟਾਂ ਮੰਗੀਆਂ ਤੇ ਪ੍ਰਾਪਤ ਕੀਤੀਆਂ ਉਸ ਤੋਂ ਬਾਅਦ ਜਿਹੜੀ ਆ ਮੌਜੂਦਾ ਜਿਹੜੀ ਆਮ ਆਦਮੀ ਦੀ ਸਰਕਾਰ ਆਈ ਇਹਨਾਂ ਨੇ ਵੀ ਇਸ ਗੱਲ ਦਾ ਵੱਡਾ ਰਾਗ ਲਾ ਪਿਆ ਅੱਜ ਅਸੀਂ ਦੱਸਣਾ ਚਾਹੁੰਦੇ ਆ ਕਿ ਤੁਹਾਡੇ ਜਿਹੜੀ ਜਾਂਚ ਦੇ ਵੱਲੋਂ ਤੁਹਾਡੇ ਅਧਿਕਾਰੀਆਂ ਦੀ ਜਾਂਚ ਦੇ ਵੱਲੋਂ ਪ੍ਰਦੀਪ ਕਲੇਰ ਨੇ ਜੋ ਜੋ ਖੁਲਾਸਾ ਕੀਤਾ ਉਸ ਦੇ ਤਹਿਤ ਅੱਜ ਫਰਜ਼ ਬਣਦਾ ਪੰਜਾਬ ਦੀ ਸਰਕਾਰ ਦਾ ਕਿ ਉਹ RAM REHIM ਨੂੰ ਤੇ ਉਹਦੀ ਜਿਹੜੀ ਹਨੀਪਲੀਤ ਆ ਉਹਨੂੰ ਲਿਆ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਤੇ ਉਹਨਾਂ ਦੇ ਪਰਚਾ ਜਿਹੜਾ ਦਰਜ ਕਰਕੇ ਕੇਸ ਚਲਾਇਆ ਜਾਵੇ ਜਿਹਦੇ ਵਿੱਚ ਇਹ ਗੱਲ ਸਾਹਮਣੇ ਆ ਚੁੱਕੀ ਆ ਪ੍ਰਦੀਪ ਕਲੇਰ ਵੱਲੋਂ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਅੰਦਗੀ ਦੇ ਮਾਮਲੇ ਵਿੱਚ ਹੁਕਮ ਜਾਰੀ ਕੀਤਾ ਸੀ ਅੱਜ ਅਸੀਂ ਚਾਹਾਂਗੇ ਕਿ ਉਹ ਵੱਡੇ ਵੱਡੀਆਂ ਗੱਲਾਂ ਕਰਨ ਵਾਲੀ ਪੰਜਾਬ ਦੀ ਸਰਕਾਰ ਅੱਜ RAM REHIM ਨੂੰ ਫੜ ਕੇ